ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ, ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਦੇਣਾ। ਕਹਾਣੀ ਹੈ ਰਿਸ਼ਤਾ ਹੀਰੇ ਤੇ ਜੌਹਰੀ ਦਾ। ਤੇਜ਼ ਬਰਸਾਤ ਹੋ ਰਹੀ ਸੀ, ਸ਼ਹਿਰ ਦੀਆਂ ਗਲੀਆਂ ਵਿੱਚ ਪਾਣੀ ਭਰਿਆ ਪਿਆ ਸੀ। ਫੂਡ ਡਿਲੀਵਰੀ ਕਰਦਾ ਉਹ ਸ਼ਹਿਰ ਦੇ ਇੱਕ ਅਮੀਰ ਇਲਾਕੇ ਵਿੱਚ ਪਹੁੰਚ ਗਿਆ। ਮੀਂਹ ਇੱਕਦਮ ਜ਼ਿਆਦਾ ਤੇਜ਼ ਹੋ ਗਿਆ ਸੀ ਤਾਂ ਉਹ ਇੱਕ ਦੁਕਾਨ ਤੇ ਰੁਕ ਗਿਆ। ਇਹ ਇੱਕ ਪ੍ਰੈਸ ਵਾਲੇ ਦੀ ਦੁਕਾਨ ਸੀ। ਉਸਨੇ ਰੇਨਕੋਟ ਪਾਇਆ ਹੋਇਆ ਸੀ, ਫੋਨ ਨੂੰ ਵੀ ਕਵਰ ਵਿੱਚ ਪਾ ਕੇ ਰੱਖਿਆ ਹੋਇਆ ਸੀ ਤਾਂ ਜੋ ਉਸ ਵਿੱਚ ਪਾਣੀ ਨਾ ਜਾ ਸਕੇ। "अरे भाई, इतनी बरसात में कहाँ निकले हो?" ਪ੍ਰੈਸ ਵਾਲੇ ਭਾਈ ਨੇ ਪੁੱਛਿਆ। "ਆਰਡਰ ਦੇਣਾ ਸੀ ਭਰਾਵਾ," ਉਹ ਬੋਲਿਆ। "सारा शहर पानी में डूबा हुआ है, चार दिन से बारिश रुकने का नाम नहीं ले रही और तुम ਆਰਡਰ देने निकले हो।" ਕੀ ਕਰੀਏ ਭਰਾਵਾ, ਕੰਮ ਤਾਂ ਕਰਨਾ ਹੀ ਪੈਣਾ ਨਾ। ਤਿੰਨ ਦਿਨ ਦਾ ਘਰ ਹੀ ਬੈਠਾ ਸੀ, ਬੋਲਦਾ ਹੋਇਆ ਉਹ ਕਿਸੇ ਨੂੰ ਫੋਨ ਲਗਾਉਂਦਾ ਹੈ। ਅੱਜ ਸਵੇਰੇ ਮੌਸਮ ਕੁਛ ਠੀਕ ਸੀ ਤਾਂ ਕੰਮ ਤੇ ਆ ਗਿਆ। ਪਹਿਲਾਂ ਤਾਂ ਮੀਂਹ ਹੌਲੀ ਹੀ ਪੈ ਰਿਹਾ ਸੀ। ਆ ਆਰਡਰ ਦੇਣ ਆਇਆ ਤਾਂ ਪਹੁੰਚਦੇ ਪਹੁੰਚਦੇ ਇੱਕਦਮ ਤੇਜ਼ ਹੋ ਗਿਆ। ਫੋਨ ਦੀ ਘੰਟੀ ਵੱਜ ਰਹੀ ਆ, ਉਹ ਫੋਨ ਕੰਨ ਨੂੰ ਲਗਾਈ ਖੜ੍ਹਾ ਹੈ। ਖਾਣ ਦਾ ਸਮਾਨ ਉਸਨੇ ਹੱਥ ਵਿੱਚ ਫੜ ਰੱਖਿਆ ਹੈ। ਪਹਿਲਾਂ ਡਿਲੀਵਰੀ ਵਾਲੇ ਬੈਗ ਵਿੱਚ ਰੱਖਿਆ ਹੋਇਆ ਸੀ, ਪਰ ਗਿੱਲਾ ਹੋਣ ਤੋਂ ਬਚਾਉਣ ਲਈ ਉਸਨੇ ਦੁਕਾਨ ਤੇ ਉਤਰਨ ਲੱਗੇ ਨੇ ਖਾਣ ਦਾ ਲਿਫਾਫਾ ਬੈਗ 'ਚੋਂ ਕੱਢ ਲਿਆ ਸੀ। ਹੈਲੋ, ਹਾਂਜੀ, ਤੁਹਾਡਾ ਆਰਡਰ ਲੈ ਕੇ ਆਇਆ ਸੀ। ਹੈਲੋ, ਆਵਾਜ਼ ਨਹੀਂ ਆ ਰਹੀ, ਹੈਲੋ। ਫੋਨ ਕੱਟਿਆ ਜਾਂਦਾ ਹੈ। "ई लो, ਆਓ ਫੋਨਵਾ ਵੀ ਨਹੀਂ ਉਠਾ ਰਿਹਾ ਅਗਲਾ ਬੰਦਾ," ਪ੍ਰੈਸ ਵਾਲਾ ਬੋਲਿਆ। "अरे कानो ढंग का काम सीख गए होते तो ई धक्का नहीं ना खाना पड़ता बाबू। ਇਹ ਆਰਡਰ ਦਿੱਤਾ ਜਾਵੇ, ਫਿਰ ਘਰ ਹੀ ਚਲਿਆ ਜਾਊਂਗਾ," ਉਹ ਕਹਿੰਦਾ ਹੈ। "कैसे जाओगे बाबू, पूरा गली पानी का अंदर है, तुम्हारे मोटरसाइकिल का चक्का पानी में पूरा डूब गया है, देखो।" ਉਹ ਉੱਥੇ ਹੀ ਪਏ ਬੈਂਚ ਤੇ ਬੈਠ ਜਾਂਦਾ ਹੈ। ਉਹ ਦੁਬਾਰਾ ਫੋਨ ਲਗਾਉਂਦਾ ਹੈ। ਇਸ ਵਾਰ ਵੀ ਰਿੰਗ ਵੱਜਦੀ ਹੈ। ਫੋਨ ਚੱਕਿਆ ਜਾਂਦਾ ਹੈ। ਹੈਲੋ, ਹੈਲੋ, ਤੁਹਾਡਾ ਆਰਡਰ। ਫੋਨ ਕੱਟਿਆ ਜਾਂਦਾ ਹੈ। ਦੁਕਾਨ ਤੇ ਬੈਠਾ ਉਹ ਬਾਹਰ ਪੈਂਦੀ ਬਰਸਾਤ ਵੱਲ ਦੇਖਦਾ ਰਹਿੰਦਾ ਹੈ। "किसके घर जाना है भाई?" ਮਿਸਟਰ ਅਨੁਰਾਗ ਸਿਨਹਾ। "अरे तो ये वही बात होगी बगल में छुरा वाली। ये ਸਾਹਮਣੇ ਵਾਲਾ ਘਰ ਸਿਨਹਾ ਸਾਹਿਬ ਕਾ ਹੀ तो है।" ਉਹ ਸਾਹਮਣੇ ਬਣੇ ਬੰਗਲੇ ਵੱਲ ਦੇਖਦਾ ਹੈ। ਫਿਰ ਆਪਣਾ ਫੋਨ ਆਪਣੇ ਕਵਰ ਵਿੱਚ ਪਾ ਕੇ ਉਹ ਪਾਣੀ ਵਿੱਚੋਂ ਦੀ ਹੁੰਦਾ ਹੋਇਆ ਸੜਕ ਦੇ ਦੂਸਰੇ ਪਾਸੇ ਜਾਂਦਾ ਹੈ ਅਤੇ ਬੰਗਲੇ ਦੇ ਬਾਹਰ ਦਾ ਦਰਵਾਜ਼ਾ ਖੜਕਾਉਂਦਾ ਹੈ। ਇੱਕ ਸੁਰੱਖਿਆ ਕਰਮਚਾਰੀ ਬਾਹਰ ਆਉਂਦਾ ਹੈ। "क्या बात है?" "अरे ਆਰਡਰ ਹੈ ਭਾਈ, ਆਰਡਰ।" "ਲਓ, ਲੇਕਿਨ इसका पैसा अभी देना है?" "कितना है?" ਚਾਰ ਸੌ ਅੱਸੀ ਰੁਪਏ। "अरे बरसात बहुत तेज़ है यार, पहले तुम अंदर आ जाओ।" ਸੁਰੱਖਿਆ ਕਰਮੀ ਉਸ ਨੂੰ ਅੰਦਰ ਆਪਣੇ ਕਮਰੇ ਵਿੱਚ ਬੁਲਾ ਲੈਂਦਾ ਹੈ। ਉਹ ਪੂਰਾ ਭਿੱਜ ਗਿਆ ਹੁੰਦਾ ਹੈ। "ਭਾਈ, ਤੂੰ ਤਾਂ ਪੂਰਾ ਭੀਗ ਗਿਆ ਰੇ, ਚੱਲ ਤੂੰ ਯਹਾਂ ਰੁਕ, ਮੈਂ ਪੈਸੇ ਲੇਕਰ ਆਤਾ ਹੂੰ।" ਕਹਿ ਕੇ ਸੁਰੱਖਿਆ ਕਰਮੀ ਬੰਗਲੇ ਦੇ ਅੰਦਰ ਜਾਂਦਾ ਹੈ। ਉਸ ਲੜਕੇ ਨੂੰ ਉੱਥੇ ਖੜ੍ਹੇ ਨੂੰ ਠੰਡ ਲੱਗ ਰਹੀ ਹੁੰਦੀ ਹੈ।
ਉਹ ਦੇਖਦਾ ਹੈ ਕਿ ਕੈਬਨ ਵਿੱਚ ਇੱਕ ਸੀ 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 ਟੀ ਵੀ ਕੈਮਰਾ ਵੀ ਲੱਗਿਆ ਹੋਇਆ ਹੈ। ਉਹ ਕੈਮਰੇ ਵੱਲ ਦੇਖਣ ਲੱਗਦਾ ਹੈ। ਗਾਰਡ ਥੋੜ੍ਹੀ ਦੇਰ ਬਾਅਦ ਪੈਸੇ ਲੈ ਕੇ ਆਉਂਦਾ ਹੈ। ਪੈਸੇ ਦਾ ਨੋਟ ਫਟਿਆ ਹੋਇਆ ਹੁੰਦਾ ਹੈ। "ਭਾਈ, ਜੇ ਨੋਟ ਤੋ ਫਟਾ ਹੁਆ ਹੈ।" ਉਹ ਕਹਿੰਦਾ ਹੈ। "ਅਰੇ ਚੱਲ ਜਾਏਗਾ।" ਗਾਰਡ ਕਹਿੰਦਾ, "ਨਹੀਂ ਚਲੇਗਾ ਭਾਈ। ਬੋਲ ਦੇ ਬੋਲ ਦਿਆ ਨਾ ਚੱਲ ਜਾਏਗਾ। ਅਰੇ ਭਾਈ, ਆਪ ਇਸਕੋ ਚੇਂਜ ਕਰ ਦੀਜੀਏ।" ਉਹ ਫੇਰ ਕਹਿੰਦਾ ਹੈ, "ਅਰੇ ਮੈਂ ਕਿਆ ਬੇਵਕੂਫ ਹੂੰ ਜੋ ਬਰਸਾਤ ਮੇਂ ਭੀਗ ਕਰ ਫਿਰ ਸੇ ਅੰਦਰ ਜਾਊਂ। ਜੋ ਮਿਲ ਰਹਾ ਹੈ ਲੈ ਜਾ, ਵਰਨਾ ਜੇ ਵੀ ਨਹੀਂ ਦੂੰਗਾ।" ਗਾਰਡ ਔਖਾ ਭਾਰਾ ਹੋਣ ਲੱਗਿਆ, "ਅਰੇ ਲੇਕਿਨ ਭਾਈ, ਜਬ ਜੇ ਚਲੇਗਾ ਹੀ ਨਹੀਂ ਤੋ ਤੇਰੀ ਸਾਲੇ ਤੁਮ ਕੈਬਨ ਮੇਂ ਬਿਠਾ ਦਿਆ ਤੋ ਆਪਣੇ ਆਪ ਕੇ ਤੂੰ ਕਿਆ ਸਮਝ ਰਹਾ? ਚੱਲ ਨਿਕਲ ਸਾਲੇ ਯਹਾਂ ਸੇ।" ਗਾਰਡ ਨੇ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਤੇ ਉਹ ਪੰਜ ਸੌ ਦਾ ਫਟਿਆ ਨੋਟ ਵੀ ਉਸ ਦੇ ਕੋਲ ਹੀ ਸੁੱਟ ਦਿੱਤਾ। "ਤੁਮ ਛੋਟੇ ਲੋਗ ਸਾਲੋ ਆਪਣੀ ਔਕਾਤ ਭੂਲ ਜਾਤੇ ਹੋ।" ਗਾਰਡ ਬੋਲਿਆ। ਬਰਸਾਤ ਵਿੱਚ ਉਹ ਡਿੱਗਿਆ ਪਿਆ ਸੀ ਅਤੇ ਕੋਲ ਹੀ ਪੰਜ ਸੌ ਦਾ ਫਟਿਆ ਨੋਟ ਵੀ ਪਿਆ ਸੀ। ਉਹ ਉੱਠਿਆ ਤੇ ਨਾਲ ਹੀ ਉਸਨੇ ਉਹ ਫਟਿਆ ਨੋਟ ਵੀ ਉਠਾ ਲਿਆ। ਉਹ ਤੁਰਦਾ ਹੋਇਆ ਬਾਹਰ ਨਿਕਲਣ ਹੀ ਲੱਗਿਆ ਸੀ ਕਿ ਪਿੱਛੋਂ ਆਵਾਜ਼ ਆਈ, "ਸੁਣਿਓ ਇੱਕ ਮਿੰਟ।" ਉਸ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਸਾਹਮਣਿਓਂ ਬੰਗਲੇ ਦੀ ਮਾਲਕਣ ਉਹ ਕੁੜੀ ਭੱਜੀ ਆਈ ਰਹੀ ਆ ਰਹੀ ਸੀ। ਉਹ ਛਤਰੀ ਲੈ ਕੇ ਤੇਜ਼ੀ ਨਾਲ ਉਸ ਵੱਲ ਤੁਰੀ ਆ ਰਹੀ ਸੀ। ਉਹ ਰੁਕ ਗਿਆ। ਉਹ ਸੋਚ ਰਿਹਾ ਸੀ ਕਿ ਕਿਤੇ ਆਰਡਰ ਵਿੱਚ ਤਾਂ ਕੋਈ ਗੜਬੜ ਨਹੀਂ ਹੋ ਗਈ। "ਤੁਸੀਂ ਹਰਮੀਤ ਸਿੰਘ ਮੁਸਾਫਰ ਹੋ ਨਾ?" ਉਹ ਕੁੜੀ ਬੋਲਦੀ ਹੈ। "ਸੋਸ਼ਲ ਮੀਡੀਆ ਤੇ ਮੈਂ ਤੇ ਪਾਪਾ ਤੁਹਾਡੀਆਂ ਕਹਾਣੀਆਂ ਪੜ੍ਹਦੇ ਹਾਂ। Sir, I am your big fan." ਉਹ ਮੁੰਡਾ ਹਰਮੀਤ। ਉਹ ਹੈਰਾਨ ਹੋਇਆ ਉਸ ਕੁੜੀ ਵੱਲ ਦੇਖਦਾ ਰਿਹਾ। "ਤੁਸੀਂ ਬਰਸਾਤ 'ਚ ਭਿੱਜ ਕਿਉਂ ਰਹੇ ਹੋ? ਪਲੀਜ਼ ਅੰਦਰ ਆਓ, ਤੁਹਾਨੂੰ ਪਾਪਾ ਬੁਲਾ ਰਹੇ ਨੇ।" ਉਹ ਕੁੜੀ ਉਹ ਕੁੜੀ ਬੋਲੀ। ਗਾਰਡ ਬਾਹਰ ਨਿਕਲ ਹੈਰਾਨੀ ਨਾਲ ਦੇਖ ਰਿਹਾ ਸੀ ਕਿ ਇਹ ਸਭ ਹੋ ਕੀ ਰਿਹਾ। "ਕਿਆ ਹੁਆ ਮੇਮ ਸਾਹਿਬ, ਇਸਨੇ ਕੁਛ ਗੜਬੜ ਕੀ ਹੈ?" ਗਾਰਡ ਪੁੱਛਦਾ ਹੈ। "You idiot, ਤੁਮਨੇ ਇਨ੍ਹੇਂ ਧੱਕਾ ਕਿਉਂ ਮਾਰਿਆ? ਜਾਨਤੇ ਵੀ ਹੋ ਜੇ ਕੌਣ ਹੈ?" "ਹਾਂ, ਫੂਡ ਡਿਲੀਵਰੀ ਵਾਲਾ।" "Shut up." Guard ਹੈਰਾਨ ਸੀ। ਹਰਮੀਤ ਸਿੰਘ ਮੁਸਾਫਰ ਵੀ ਹੈਰਾਨ ਸੀ। ਹਾਂ, ਉਹ ਫੇਸਬੁੱਕ ਤੇ ਲਿਖਿਆ ਕਰਦਾ ਸੀ, ਪਰ ਉਸ ਦੇ ਕੋਈ ਬਹੁਤੇ ਫਾਲੋਅਰ ਨਹੀਂ ਸਨ। ਉਸ ਨੂੰ ਬਿਲਕੁਲ ਉਮੀਦ ਨਹੀਂ ਸੀ ਕਿ ਉਸ ਨੂੰ ਕੋਈ ਇਸ ਤਰ੍ਹਾਂ ਪਹਿਚਾਣ ਜਾਵੇਗਾ। ਉਸ ਘਰ ਉਸ ਦੀ ਬੜੀ ਇੱਜ਼ਤ ਕਰੀ ਗਈ। ਕੁੜੀ ਦਾ ਨਾਮ ਰਾਵੀ ਸੀ ਤੇ ਉਸ ਦੇ ਪਿਤਾ ਦਾ ਨਾਮ ਕੁਲਤਾਰ ਸਿੰਘ ਸੀ। ਉਹਨਾਂ ਨੇ ਨਾ ਸਿਰਫ ਪੰਜ ਸੌ ਰੁਪਏ ਦਾ ਨੋਟ ਬਦਲਿਆ, ਬਲਕਿ ਹੋਰ ਪੰਜ ਸੌ ਰੁਪਏ ਵੀ ਦਿੱਤੇ, ਸੁੱਕੇ ਕੱਪੜੇ ਵੀ ਪਾਉਣ ਨੂੰ ਦਿੱਤੇ। ਆਪਣੇ ਗਾਰਡ ਨੂੰ ਸਾਹਮਣੇ ਪ੍ਰੈਸ ਵਾਲੀ ਦੁਕਾਨ ਤੇ ਭੇਜਿਆ ਤੇ ਉੱਥੇ ਖੜ੍ਹਾ ਹਰਮੀਤ ਦਾ ਮੋਟਰਸਾਈਕਲ ਮੰਗਵਾਇਆ। ਮੋਟਰਸਾਈਕਲ ਹੁਣ ਬੰਗਲੇ ਅੰਦਰ ਖੜ੍ਹਾ ਸੀ।
ਗਾਰਡ ਨੇ ਆ ਕੇ ਹਰਮੀਤ ਤੋਂ ਮਾਫ਼ੀ ਮੰਗੀ। ਇੱਕ ਵਾਰ ਨਾ ਇੱਕ ਬੰਦੇ ਨੂੰ ਇੱਕ ਪੱਥਰ ਲੱਭਿਆ। ਉਹ ਪੱਥਰ ਦੇਖਣ ਵਿੱਚ ਬੜਾ ਸੋਹਣਾ ਲੱਗਦਾ ਸੀ। ਉਸਨੇ ਉਹ ਪੱਥਰ ਲਿਜਾ ਕੇ ਵੇਚਣਾ ਚਾਹਿਆ। ਸਾਰਾ ਦਿਨ ਉਹ ਬਾਜ਼ਾਰ 'ਚ ਉਹ ਪੱਥਰ ਲੈ ਕੇ ਘੁੰਮਦਾ ਰਿਹਾ, ਪਰ ਕਿਸੇ ਨੇ ਉਹ ਪੱਥਰ ਨਾ ਖਰੀਦਿਆ। ਸਾਰੇ ਉਸ ਆਦਮੀ ਦਾ ਮਖੌਲ ਉਡਾ ਰਹੇ ਸਨ ਕਿ ਕੋਈ ਬੇਵਕੂਫ ਹੀ ਪੱਥਰ ਬਦਲੇ ਪੈਸਾ ਦੇਵੇਗਾ। ਅੰਤ ਉਹ ਇੱਕ ਹੀਰਿਆਂ ਦੇ ਵਪਾਰੀ ਕੋਲ ਗਿਆ। ਉਹ ਵਪਾਰੀ ਦੇਖਦੇ ਹੀ ਸਮਝ ਗਿਆ, ਇਹ ਪੱਥਰ ਨਹੀਂ, ਹੀਰਾ ਹੈ। ਉਹ ਫੂਡ ਡਿਲੀਵਰੀ ਵਾਲਾ ਇੱਕ ਆਮ ਜਿਹਾ ਦਿਸਣ ਵਾਲਾ ਕਾਮਾ ਅਸਲ ਵਿੱਚ ਇੱਕ ਕਲਾਕਾਰ ਸੀ, ਜੋ ਕਹਾਣੀਆਂ ਸਿਰਜਦਾ ਸੀ, ਕਿਰਦਾਰ ਘੜ ਸਕਦਾ ਸੀ। ਉਸ ਦੇ ਬਣਾਏ ਕਿਰਦਾਰ ਲੋਕਾਂ ਦੀਆਂ ਜ਼ਿੰਦਗੀਆਂ ਬਦਲਣ ਦੀ ਹਿੰਮਤ ਰੱਖਦੇ ਸਨ, ਉਹਨਾਂ ਨੂੰ ਉਮੀਦ ਦਿੰਦੇ ਸਨ। ਲੋਕਾਂ ਦੇ ਦਰਦ ਉਹ ਆਪਣੇ ਸ਼ੇਅਰ ਲਿਖ ਕੇ ਬਿਆਨ ਕਰ ਸਕਦਾ ਸੀ। ਉਹ ਵੀ ਕਾਰੀਗਰ ਸੀ, ਆਪਣੀ ਤਰ੍ਹਾਂ ਦਾ ਇੱਕ ਕਾਰੀਗਰ। ਹੁਣ ਬਰਸਾਤ ਰੁਕ ਚੁੱਕੀ ਸੀ। ਉਹ ਆਪਣਾ ਫ਼ੋਨ ਨੰਬਰ ਕੁਲਤਾਰ ਸਿੰਘ ਜੀ ਨੂੰ ਦੇ ਕੇ ਮੋਟਰਸਾਈਕਲ ਘਸੀਟਦਾ ਹੋਇਆ ਬੰਗਲੇ ਤੋਂ ਬਾਹਰ ਗਿਆ ਸੀ। ਉਹ ਪ੍ਰੈਸ ਵਾਲਾ ਤੇ ਉਹ ਗਾਰਡ ਇਕੱਠੇ ਖੜ੍ਹੇ ਸਨ। ਉਹ ਹੈਰਾਨੀ ਨਾਲ ਉਸ ਵੱਲ ਦੇਖ ਰਹੇ ਸਨ। "ਕੌਣ ਹੋ ਭਾਈ? ਈ ਲੋਗਨ ਕਾ ਕੈਨੋ ਰਿਸ਼ਤੇਦਾਰ ਹੋ ਕਾ?" ਪ੍ਰੈਸ ਵਾਲਾ ਪੁੱਛਦਾ ਹੈ। "ਹਾਂ, ਕਿਆ ਰਿਸ਼ਤਾ ਹੈ ਇਨਸੇ ਤੁਮਾਰਾ?" ਗਾਰਡ ਪੁੱਛਦਾ ਹੈ। "ਹੀਰੇ ਤੇ ਜੌਹਰੀ ਦਾ।" ਕਹਿ ਕੇ ਉਸਨੇ ਮੋਟਰਸਾਈਕਲ ਦੀ ਕਿੱਕ ਮਾਰੀ ਤੇ ਚਲਿਆ ਗਿਆ। ਕਹਾਣੀ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।